ਕਈ ਸਿੱਖਾਂ ਦਾ ਸਵਾਲ ਹੁੰਦਾ ਹੈ ਕਿ ਸਾਨੂੰ rakhrhi ਬੰਨ੍ਹਣੀ ਚਾਹੀਦੀ ਹੈ ਜਾਂ ਨਹੀਂ ਬੰਨ੍ਹਣੀ ਚਾਹੀਦੀ। ਇਹ ਤੁਸੀਂ ਆਪ ਵਿਚਾਰਨਾ ਹੈ। ਮੈਂ ਤਿੰਨ ਨੁਕਤੇ ਆਪ ਜੀ ਦੇ ਸਾਹਮਣੇ ਜ਼ਰੂਰ ਰੱਖਾਂਗਾ। ਜਿਹੜੇ rakhrhi ਦੇ ਹਿਮਾਇਤੀ ਨੇ, ਉਹ ਅਕਸਰ ਜਵਾਬ ਦਿੰਦੇ ਨੇ ਵੀ rakhrhi ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਪਾਰਸੀ ਨੇ, ਬੋਧੀ ਨੇ, ਮੁਸਲਮਾਨ ਨੇ, ਈਸਾਈ ਨੇ, ਉਹ rakhrhi ਨਹੀਂ ਮਨਾਉਂਦੇ। ਕੀ ਉਹਨਾਂ ਦੇ ਅੰਦਰ ਆਪਸੀ ਭੈਣ ਤੇ ਭਰਾ ਦਾ ਪਿਆਰ ਨਹੀਂ ਹੁੰਦਾ? ਦੂਜੀ ਗੱਲ ਜਵਾਬ ਦਿੰਦੇ ਨੇ ਕਿ rakhrhi ਦੇ ਨਾਲ ਭੈਣ ਦੀ ਸਹਾਇਤਾ ਹੋ ਜਾਂਦੀ ਹੈ, ਕਿ rakhrhi ਦੇ ਬਹਾਨੇ ਹੀ ਆਪਾਂ ਭੈਣਾਂ ਦੀ ਮਦਦ ਕਰਾਂਗੇ। ਭੈਣਾਂ ਤੇ ਉਹ ਨੇ ਇੱਕ ਮਾਂ ਤੋਂ ਬਾਅਦ ਜਿਹੜਾ ਹੈ, ਜੇ ਕੋਈ ਆਪਣੇ ਭਰਾ ਦਾ ਉਸੇ ਤਰ੍ਹਾਂ ਖਿਆਲ ਰੱਖਦੀ ਹੈ ਮਾਂ ਦੇ ਵਾਂਗ, ਤੇ ਉਹਨੂੰ ਭੈਣ ਕਿਹਾ ਜਾਂਦਾ ਹੈ। ਕੀ ਅਸੀਂ ਭੈਣ ਦੀ ਮਦਦ ਜਿਹੜੀ ਹੈ, ਭੈਣ ਦੀ ਸਹਾਇਤਾ ਜਿਹੜੀ ਹੈ, ਉਹ ਕੇਵਲ rakhrhi ਦੇ ਉੱਤੇ ਕਰਾਂਗੇ? ਤੁਸੀਂ ਵਿਚਾਰਵਾਨ ਹੋ, ਪੜ੍ਹੇ ਲਿਖੇ ਹੋ।